ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ, ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿਚਨ ਬਾਰੇ ਕੁਝ ਗੱਲਾਂ। ਜਿਵੇਂ ਹੁਣ ਗਰਮੀਆਂ ਦਾ ਸੀਜ਼ਨ ਆ ਗਿਆ ਨਾ, ਇਹ ਗਰਮੀਆਂ ਦੇ ਸੀਜ਼ਨ ਵਿੱਚ ਨਾ ਆਪਾਂ ਨੂੰ ਜਿਹੜੀ ਕੀੜੀਆਂ ਨੇ ਉਹ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ। ਸਾਰਿਆਂ, ਇਕੱਲੇ ਮੈਨੂੰ ਨਹੀਂ, ਸਾਰਿਆਂ ਨੂੰ ਇਹ ਪ੍ਰੋਬਲਮ ਆਉਂਦੀ ਆ ਕਿ ਜਿਵੇਂ ਆਪਣੇ ਮਿੱਠੇ ਵਾਲੇ ਡੱਬੇ ਹੁੰਦੇ, ਸ਼ੱਕਰ ਵਾਲਾ, ਖੰਡ ਵਾਲਾ, ਇਹਦੇ ਵਿੱਚ ਬਹੁਤ ਜ਼ਿਆਦਾ ਕੀੜੀਆਂ ਨੇ ਜਿਹੜੀਆਂ ਭਰ ਜਾਂਦੀਆਂ ਨੇ। ਤੇ ਆਪਾਂ ਜਿੰਨੀ ਮਰਜ਼ੀ ਸਾਫ਼ ਸਫਾਈ ਰੱਖਦੇ ਹਾਂ, ਜਿੰਨਾ ਮਰਜ਼ੀ ਡੱਬੇ ਨੂੰ ਬੰਦ ਰੱਖਦੇ ਹਾਂ, ਫਿਰ ਵੀ ਕੀੜੀਆਂ ਅੰਦਰ ਚਲ ਜਾਂਦੀਆਂ ਨੇ। ਜਾਂ ਆਪਣੇ ਕੋਲ ਬਿਸਕੁਟਾਂ ਦੇ ਆਪਣੇ ਨਾ ਬੰਦ ਡੱਬੀਆਂ ਹੁੰਦੀਆਂ ਨੇ ਪਲਾਸਟਿਕ ਦੀਆਂ, ਉਹਦੇ ਅੰਦਰ ਆਪਾਂ ਬਿਸਕੁਟ ਕਈ ਵਾਰ ਆਪਾਂ ਰੱਖ ਦਿੰਦੇ ਹਾਂ ਇਸ ਤਰ੍ਹਾਂ ਬੰਦ ਕਰਕੇ, ਤੇ ਉਹਦੇ ਅੰਦਰ ਵੀ ਚਲੀਆਂ ਜਾਂਦੀਆਂ ਨੇ ਕੀੜੀਆਂ। ਤੇ ਇਹਨਾਂ ਦਾ ਹੱਲ ਆਪਾਂ ਤੁਹਾਨੂੰ ਅੱਜ ਦੱਸਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਤੁਸੀਂ ਕੀ ਕਰਨਾ ਨਾ, ਜਿਵੇਂ ਆਪਣੇ ਆਟੇ ਵਾਲਾ ਡੱਬਾ ਹੁੰਦਾ, ਇਹਦੇ ਵਿੱਚ ਵੀ ਆਪਣੇ ਕਾਫੀ ਹੱਦ ਤੱਕ ਕੀੜੀਆਂ ਨੇ ਜਿਹੜੀਆਂ ਚਲੀਆਂ ਜਾਂਦੀਆਂ ਨੇ। ਤੇ ਗਰਮੀਆਂ ਦਾ ਮੌਸਮ ਹੀ ਇਦਾਂ ਦਾ ਹੁੰਦਾ, ਜਿੰਨੀ ਜ਼ਿਆਦਾ ਗਰਮੀ ਪੈਂਦੀ ਨਾ, ਉਨੀਆਂ ਹੀ ਜ਼ਿਆਦਾ ਨਿਕਲਦੀਆਂ ਨੇ, ਪਤਾ ਨਹੀਂ ਕੀ ਗੱਲ ਹੁੰਦੀ ਆ। ਤੇ ਇਸ ਲਈ ਆਪਾਂ ਤੁਹਾਨੂੰ ਪਹਿਲਾਂ ਹੀ ਇਹਦਾ ਹੱਲ ਦੱਸਦੇ ਹਾਂ। ਤੇ ਤੁਸੀਂ ਕੀ ਕਰਨਾ ਨਾ, ਸਭ ਤੋਂ ਪਹਿਲਾਂ ਆਪਣੇ ਇੱਕ ਘਰੇਲੂ ਉਪਾਅ ਕਰਨਾ। ਇਹਦੇ ਲਈ ਆਪਾਂ ਨੇ ਇੱਕ ਲੈਣੀ ਆ ਕਾਟਨ। ਕਾਟਨ ਦੇ ਨਾਲ ਆਪਾਂ ਲੈਣਾ ਹਨਾ, ਇੱਕ ਕਟੋਰੀ ਵਿੱਚ ਆਪਾਂ ਵਿਨੇਗਰ ਲੈ ਲੈਣਾ, ਸਿਰਕਾ ਜਿਹੜਾ ਆਪਣੇ ਆਮ ਕਿਚਨ ਵਿੱਚ ਹੁੰਦਾ ਹੀ ਆ। ਤੇ ਇਹ ਸਿਰਕੇ ਦੀ ਵਰਤੋਂ ਨਾਲ ਆਪਾਂ ਕੀੜੀਆਂ ਨੂੰ ਜਿਹੜਾ ਹਟਾ ਸਕਦੇ ਹਾਂ। ਸਿਰਕੇ ਦਾ ਕੀ ਕਰਨਾ, ਆਪਾਂ ਸਭ ਤੋਂ ਪਹਿਲਾਂ ਇਹਨੂੰ ਕੌਲੀ 'ਚ ਲੈ ਲੈਣਾ, ਜਿੰਨੀ ਕੁ ਮਾਤਰਾ ਆਪਾਂ ਨੂੰ ਚਾਹੀਦੀ ਹੈ ਉਨੀ ਕੁ ਲੈ ਲੈਣੀ ਆ। ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਕਾਟਨ। ਕਾਟਨ ਦੀ ਮਦਦ ਨਾਲ ਹਨਾ ਆਪਾਂ ਜਿੱਦਾਂ ਵੀ ਆਪਣੇ ਚੀਨੀ ਮਿੱਠੇ ਵਗੈਰਾ ਵਾਲੇ, ਸ਼ੱਕਰ ਵਗੈਰਾ ਵਾਲੇ ਡੱਬੇ ਨੇ ਨਾ, ਇਸ ਤਰ੍ਹਾਂ ਕਾਟਨ ਲੈ ਕੇ ਡੱਬੇ ਦੇ ਆਲੇ ਦੁਆਲੇ ਸਰਕਲ ਦੀ ਤਰ੍ਹਾਂ ਘੁਮਾ ਦੇਣਾ ਸਾਰੇ ਡੱਬੇ ਦੇ। ਜਿਸ ਤਰ੍ਹਾਂ ਆਪਾਂ ਪੋਚਾ ਲਗਾਉਂਦੇ ਨੇ, ਇਸ ਤਰ੍ਹਾਂ ਸਾਰੇ ਡੱਬੇ ਦੇ ਆਲੇ ਦੁਆਲੇ ਨਾ ਕਾਟਨ ਵਾਲੀ ਰੂਈ ਆ ਜਿਹੜੀ ਉਹ ਆਲੇ ਦੁਆਲੇ ਫੇਰ ਦੇਣੀ ਆ, ਇੱਕ ਤਰ੍ਹਾਂ ਬਿਲਕੁਲ ਥੋੜ੍ਹੀ ਜਿਹੀ ਨਿਚੋੜ ਕੇ, ਤੇ ਸਾਰੇ ਆਲੇ ਦੁਆਲੇ ਘੁਮਾ ਦੇਣੀ ਆ। ਇਹਦੀ ਸਮੈਲ ਨਾਲ ਕੀ ਜਿਹੜੀ ਕੀੜੀਆਂ ਨੇ ਉਹ ਬਿਲਕੁਲ ਆਉਂਦੀਆਂ ਨਹੀਂ, ਤੇ ਕਾਫੀ ਟਾਈਮ ਤੱਕ ਜਿਹੜੀ ਕੀੜੀਆਂ ਉਹ ਡੱਬੇ ਦੇ ਨੇੜੇ ਤੇੜੇ ਨਹੀਂ ਆਉਂਦੀਆਂ, ਇਹਦੀ ਸਮੈਲ ਨਾਲ ਹੀ ਕੀੜੀਆਂ ਦੂਰ ਰਹਿੰਦੀਆਂ ਨੇ। ਤੇ ਇਸ ਤਰ੍ਹਾਂ ਤੁਸੀਂ ਇਹ ਉਪਾਅ ਕਰ ਸਕਦੇ ਹੋ, ਬਹੁਤ ਹੀ ਵਧੀਆ ਗਾ। ਜਿਵੇਂ ਤੁਹਾਡੇ ਘਰ ਵਿੱਚ ਕੋਈ ਨਾ ਖਾਣੇ ਵਾਲੇ ਜਿੰਨੇ ਵੀ ਡੱਬੇ ਨੇ, ਜਿਨ੍ਹਾਂ ਤੇ ਆਪਾਂ ਨੂੰ ਲੱਗਦਾ ਵੀ ਕੀੜੀਆਂ ਜ਼ਿਆਦਾ ਜਾਂਦੀਆਂ ਨੇ ਨਾ, ਉਹਨਾਂ ਤੇ ਤੁਸੀਂ ਇਹ ਅਪਲਾਈ ਕਰ ਸਕਦੇ ਹੋ। ਤੇ ਨਾਲ ਦੀ ਨਾਲ ਤੁਸੀਂ ਖੰਡ ਵਾਲੇ ਡੱਬੇ ਤੇ ਜਾਂ ਆਪਣੇ ਆਪਣਾ ਡਰਮ ਹੁੰਦਾ ਨਾ ਦੂਸਰਾ ਕੋਈ ਆਪਣਾ ਅਚਾਰ ਵਾਲੇ ਡੱਬੇ ਤੇ, ਉਸ ਤੇ ਵੀ ਤੁਸੀਂ ਲਗਾ ਸਕਦੇ ਹੋ, ਕਿਉਂਕਿ ਕੀੜੀਆਂ ਨੇ ਜਿਹੜੇ ਹਰੇਕ ਡੱਬੇ ਦੇ ਅੰਦਰ ਚਲੀਆਂ ਜਾਂਦੀਆਂ ਨੇ, ਬਸ ਇਹਨਾਂ ਨੂੰ ਮਾੜਾ ਮੋਟਾ ਮਿੱਠੇ ਦੀ ਸਮੈਲ ਆਉਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਆਪਣਾ ਆਟੇ ਵਾਲਾ ਡਰਮ ਹੁੰਦਾ, ਉਸ ਤੇ ਵੀ ਲਗਾ ਸਕਦੇ ਹੋ। ਕੀੜੀਆਂ ਦਾ ਬਹੁਤ ਵਧੀਆ ਘਰੇਲੂ ਉਪਾਅ ਆ, ਬਹੁਤ ਫਾਇਦਾ ਰਹਿੰਦਾ ਇਹਦੇ ਨਾਲ, ਤੁਸੀਂ ਇਸ ਤਰ੍ਹਾਂ ਵਰਤ ਸਕਦੇ ਹੋ। ਤੇ ਜੇਕਰ ਤੁਹਾਡੇ ਜਿਵੇਂ ਕਿਚਨ ਵਿੱਚ ਨਾ ਆਪਣੇ ਕਿਸੇ ਵਿੰਡੋ ਰਾਹੀਂ ਜਾਂ ਕਿਸੇ ਜਗ੍ਹਾ ਤੇ ਕਾਫੀ ਜ਼ਿਆਦਾ ਕੀੜੀਆਂ ਨਿਕਲਣੀਆਂ, ਤੇ ਉਹਨਾਂ ਨੂੰ ਬੰਦ ਕਰਨ ਦਾ ਉਪਾਅ ਵੀ ਹੈਗਾ। ਤੁਸੀਂ ਕੀ ਲੈ ਕਰਨਾ ਨਾ, ਹਲਦੀ ਲੈ ਲੈਣੀ। ਹਲਦੀ ਨੂੰ ਲੈਣ ਤੋਂ ਬਾਅਦ ਨਾ ਤੁਸੀਂ ਜਿਹੜੀ ਜਗ੍ਹਾ ਤੇ ਕੀੜੀਆਂ ਜ਼ਿਆਦਾ ਨਿਕਲਦੀਆਂ ਨੇ, ਉਸ ਤਰ੍ਹਾਂ ਜਗ੍ਹਾ ਤੇ ਨਾ ਤੁਸੀਂ ਹਲਦੀ ਨੂੰ ਥੋੜ੍ਹਾ ਜਿਹਾ ਪਾ ਦੇਣਾ ਚੁਟਕੀ ਭਰ ਕੇ, ਤੇ ਇੱਕ ਦੋ ਦਿਨ ਤੁਸੀਂ ਲਗਾਤਾਰ ਪਾਓਗੇ ਤਾਂ ਤੁਹਾਡੀਆਂ ਕੀੜੀਆਂ ਨੇ ਜਿਹੜੀਆਂ ਆਉਣੀਆਂ ਬੰਦ ਹੋ ਜਾਣਗੀਆਂ, ਬਿਲਕੁਲ ਵੀ ਕੀੜੀਆਂ ਦੁਬਾਰਾ ਨਹੀਂ ਆਉਣਗੀਆਂ ਹਲਦੀ ਨਾਲ। ਇਹ ਉਪਾਅ ਵੀ ਕਰ ਸਕਦੇ।
ਹਾਂਜੀ, ਇਸ ਤਰ੍ਹਾਂ ਕਰਕੇ ਨਾ ਤੁਸੀਂ ਕੀੜੀਆਂ ਤੋਂ ਜਿਹੜਾ ਬਚਾਅ ਕਰ ਸਕਦੇ ਹੋ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਜਿਵੇਂ ਆਪਣੇ ਨਾ ਰੋਟੀਆਂ ਵਾਲਾ ਡੱਬਾ ਹੁੰਦਾ, ਉਹਦੇ ਵਿੱਚ ਦੁਪਹਿਰ ਤੱਕ ਜਿਵੇਂ ਆਪਾਂ ਰੋਟੀ ਬਣਾ ਕੇ ਰੱਖ ਦਿੰਦੇ ਹਾਂ ਜਾਂ ਆਪਾਂ ਲੇਟ ਖਾਂਦੇ ਹਾਂ, ਕਈ ਵਾਰ ਨਾ ਉਹਦੇ ਵਿੱਚ ਕੀੜੀਆਂ ਚੜ੍ਹ ਜਾਂਦੀਆਂ ਨੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਾਂ ਆਪਾਂ ਰਾਤ ਨੂੰ ਇੱਕ ਅੱਧੀ ਰੋਟੀ ਬਚ ਜਾਂਦੀ ਹੈ, ਵਿੱਚ ਸੱਟ ਦਿੰਦੇ ਹਾਂ, ਤਾਂ ਸਵੇਰ ਤੱਕ ਉਹ ਕਈ ਵਾਰ ਕੀੜੀਆਂ ਨਾਲ ਭਰ ਜਾਂਦਾ, ਇਸ ਤਰ੍ਹਾਂ ਹੋ ਜਾਂਦਾ। ਤੇ ਉਹਦੇ ਲਈ ਤੁਸੀਂ ਕੀ ਕਰਨਾ ਨਾ, ਲੌਂਗ ਲੈਣੇ ਨੇ, ਲੌਂਗ ਦੋ ਜਾਂ ਤਿੰਨ ਲੌਂਗ ਲੈਣੇ ਨੇ, ਉਹ ਆਪਣੇ ਪੌਣੇ ਦੇ ਨੀਚੇ ਸਭ ਤੋਂ ਨੀਚੇ ਡੱਬੇ ਦੇ ਵਿੱਚ ਰੱਖ ਦੇਣੇ ਨੇ, ਜਿਹਦੀ ਕਿ ਸਮੈਲ ਕਾਰਨ ਨਾ ਕੀੜੀਆਂ ਡੱਬੇ ਦੇ ਵਿੱਚ ਨਹੀਂ ਲੱਗਦੀਆਂ ਬਿਲਕੁਲ। ਹਾਂਜੀ, ਜਿਵੇਂ ਜਿਹੜੀਆਂ ਚੀਜ਼ਾਂ ਤੇ ਆਪਾਂ ਸਿਰਕੇ ਵਗੈਰਾ ਦੀ ਵਰਤੋਂ ਨਹੀਂ ਕਰ ਸਕਦੇ, ਸਿਰਕਾ ਨਹੀਂ ਲਗਾ ਸਕਦੇ ਨਾ, ਉਹਨਾਂ ਵਿੱਚ ਆਪਾਂ ਲੌਂਗ ਵਗੈਰਾ ਰੱਖ ਸਕਦੇ ਹਾਂ। ਲੌਂਗ ਨਾਲ ਕਾਫੀ ਹੱਦ ਤੱਕ ਆ ਜਿਹੜੀ ਕੀੜੀਆਂ ਨਹੀਂ ਨੇੜੇ ਆਉਂਦੀਆਂ ਉਹਦੀ ਸਮੈਲ ਕਾਰਨ। ਤੇ ਇਸ ਤਰ੍ਹਾਂ ਤੁਸੀਂ ਇਹ ਇਹ ਘਰੇਲੂ ਉਪਾਅ ਕਰ ਸਕਦੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਤੁਹਾਡਾ।